ਇੰਨੀ ਗੱਲ ਸੁਣਦੇ ਸਾਰ ਬਾਬਾ ਦੀਪ ਸਿੰਘ ਜੀ ਦੇ ਬੁੱਲ੍ਹ ਫਰਕੇ, ਸਰੀਰ ਨੇ ਹਰਕਤ ਕੀਤੀ, ਸੱਜੇ ਹੱਥ ਦੇ ਵਿੱਚ ਫੜ ਲਿਆ ਫੌਲਾਦੀ ਖੰਡਾ 18 ਸੇਰ ਦਾ ਤੇ ਖੱਬੇ ਹੱਥ ਦੀ ਤਲੀ ਦੇ ਉੱਤੇ ਸੀਸ ਨੂੰ ਟਿਕਾ ਕੇ ਉਸ ਵੇਲੇ ਜਿਵੇਂ ਜ਼ਾਲਮਾਂ ਦੀ ਵਾਢੀ ਪਾਈ ਬੰਬ ਛੰਦ ਦੇ ਰੂਪ ਦੇ ਵਿੱਚ। ਇਹ ਬੰਬ ਛੰਦ ਕਵੀਸ਼ਰੀ ਕਲਾ ਦਾ BA ਦਾ ਪੇਪਰ ਆ। ਨਾ ਹਾਰੀ ਸਾਰੀ ਇਹਨੂੰ ਲਿਖ ਸਕਦਾ ਤੇ ਨਾ ਹੀ ਹਾਰੀ ਸਾਰੀ ਇਹਨੂੰ ਗਾ ਸਕਦਾ। ਇਹਨੂੰ ਕਵੀਸ਼ਰੀ ਦੇ ਬਾਬਾ ਬੋਹੜ ਬਾਪੂ ਜੋਗਾ ਸਿੰਘ ਜੋਗੀ ਨੇ ਆਪਣੀ ਕਲਮ ਤੋਂ ਲਿਖਿਆ ਤੇ ਜੋਗੀ ਸਾਹਿਬ ਦੇ ਲਾਡਲੇ ਸ਼ਾਗਿਰਦ ਅਤੇ ਮੇਰੇ ਸਾਥੀ ਭਾਈ ਮਲੂਕ ਸਿੰਘ ਅਤੇ ਮੇਰੇ ਛੋਟੇ ਵੀਰ Dharam Singh ਐਉਂ ਬਿਆਨ ਕਰਦੇ ਜੀ।
ਪਿਆਰ ਭਾਈ ਭੈਣ ਜੈਸਾ, ਵੈਦ ਨਾ ਸੁਖੈਨ ਜੈਸਾ, ਸੰਦੇਸ਼ਣ ਦੀ ਨੈਣ ਜੈਸਾ, ਕਿਸੇ ਸੀਸ ਧੋਣਾ ਨੀ। ਤਿੱਖਾ ਬੋਲ ਬਿੰਡੇ ਜੈਸਾ, ਸਵਾਦ ਨੀ ਚਰਿੰਡੇ ਜੈਸਾ, ਸਟੇਸ਼ਨ ਬਠਿੰਡੇ ਜੈਸਾ, ਮਿਲਦਾ ਖਲੋਣਾ ਨੀ। ਕਿਲ੍ਹਾ ਨੀ ਚਤੌੜ ਜੈਸਾ, ਕੌਲ ਨੀ ਭਦੌੜ ਜੈਸਾ, ਡਾਕੂ ਜਿਊਣੇ ਮੌੜ ਜੈਸਾ, ਕਿਸੇ ਦੇਸ਼ ਹੋਣਾ ਨੀ। ਸੂਰਮਾ ਨੀ ਸ਼ੇਰ ਜੈਸਾ, ਭੰਡਾਰੀ ਨੀ ਕੁਬੇਰ ਜੈਸਾ, ਬਾਬੇ ਦੀਪ ਸਿੰਘ ਦਲੇਰ ਜੈਸਾ, ਦਲੇਰ ਪੈਦਾ ਹੋਣਾ ਨੀ।
ਉੱਠੇ ਬਾਬਾ ਦੀਪ ਸਿੰਘ ਯੋਧਾ ਖੰਡਾ ਹੱਥ ਫੜ ਕੇ, ਆਏ ਯਾਦ ਕਰੀ ਅਰਦਾਸ ਗੁਰੂ ਦਰ ਖੜ ਕੇ। ਮੈਂ ਰਣ ਵਿੱਚ ਮਾਰਾਂ ਆਏ ਜੋ ਵੈਰੀ ਚੜ੍ਹ ਕੇ, ਸੀਸ ਚੱਕ ਲਿਆ, ਰਾਹ ਤੱਕ ਲਿਆ ਦਲੇਰ ਨੇ, ਖੰਡਾ ਵਾਹੁਣਾ ਸ਼ੁਰੂ ਕਰਤਾ ਬੁੱਢੇ ਸ਼ੇਰ ਨੇ।
ਜੋ ਤੱਕੇ ਗੁਰਾਂ ਦੀ ਓਟ ਕਦੇ ਨਾ ਹਾਰੇ, ਹਰ ਥਾਂ ਤੇ ਗੱਲਾਂ ਪੁੱਜੀਆਂ ਰਣ ਵਿੱਚ ਸਾਰੇ। ਕਈ ਨੱਸ ਕੇ ਜਾਨ ਬਚਾਉਣ ਨਸੀਬਾਂ ਮਾਰੇ, ਖੰਡਾ ਚੱਲਦਾ ਕੋਈ ਨਹੀਂ ਝੱਲਦਾ, ਘੇਰਦਾ ਚਰੀ ਵਾਂਗ ਵੈਰੀ ਵੱਢਦਾ ਖੰਡਾ ਸ਼ੇਰ ਦਾ।
ਹੋਏ ਸਿੰਘ ਦਿਲੋਂ ਹੁਸ਼ਿਆਰ ਜੋ ਵੈਰੀ ਰੋਲਣ, ਫੜ ਧਰਮਰਾਜ ਜੀ ਤੱਕੜ ਸਿਰਾਂ ਨੂੰ ਤੋਲਣ। ਸੀ ਖੁਸ਼ੀ ਵੇਖ ਸਿੰਘ ਸ਼ੇਰ ਜੈਕਾਰੇ ਬੋਲਣ, ਵੈਰੀ ਰੋਣ ਪਏ, ਦੁਖੀ ਹੋਣ ਪਏ, ਨੱਸਦੇ ਸਿਰਾਂ ਬਿਨਾਂ ਸਿੰਘ ਲੜਦੇ ਜਾਂਦੇ ਦੱਸਦੇ।
ਕੋਈ ਰੋਕੇ ਉੱਤੇ ਢਾਲ, ਕੋਈ ਤੇਗ ਚਲਾਵੇ, ਕੋਈ ਯਾਰ ਯਾਰ ਦੇ ਨਾਲ ਪਿਆ ਹੱਥ ਮਿਲਾਵੇ, ਕੋਈ ਅੱਲਾ ਅੱਲਾ ਕਰਦਾ ਜਾਨ ਬਚਾਵੇ। ਜੰਗ ਮੱਚਦੀ, ਤੇਗ ਨੱਚਦੀ, ਚੱਲਦੀ, ਵਿਆਹੇ ਸੀ ਜੋ ਲਾੜੀਆਂ ਨਾਲ ਮੌਤ ਮੁੱਲ ਦੀ।
ਬਣ ਰਣ ਵਿੱਚ ਫਿਰਦੀ ਤੇਗ ਮੌਤ ਦੀ ਚੇਲੀ, ਕਈ ਸਰੂਆਂ ਜਿਹੇ ਜਵਾਨ ਢਹਿਣ ਜਿਉਂ ਗੇਲੀ। ਨੱਸੇ ਛੱਡ ਯਾਰਾਂ ਨੂੰ ਯਾਰ ਜੁੰਡੀ ਦੇ ਬੇਲੀ। ਵੈਰੀ ਮੁੱਕਦੇ, ਸਿੰਘ ਬੁੱਕਦੇ, ਗੱਜਦੇ ਮੋਰਚਿਆਂ ਤੇ ਖਾਲਸੇ ਦੇ ਡੰਕੇ ਵੱਜਦੇ।
ਫਿਰੇ ਮੌਤ ਵਿਚੋਲੀ ਬਣ ਕੇ ਰਣ ਵਿੱਚ ਸਾਰੇ, ਕਿਵੇਂ ਸਿੰਘਾਂ ਤੋਂ ਬਚ ਜਾਈਏ ਕਰਨ ਕਈ ਚਾਰੇ। ਜੋ ਸਿੰਘਾਂ ਨੂੰ ਆਏ ਮੁਕਾਉਣ ਚਿੱਟੇ ਦਿਨ ਹਾਰੇ, ਨਹੀਂ ਬਲ ਪਿਆ, ਦਲ ਚੱਲ ਪਿਆ ਰਣ ਤੋਂ, ਸਿੰਘਾਂ ਦਾ ਨਾ ਸਿਰ ਹਿੱਲਿਆ ਵੈਰੀ ਮਨ ਤੋਂ।
ਜਿਉਂ ਮਾਰਨ ਸੱਟ ਲੁਹਾਰਿਓਂ ਤੇਗਾਂ ਖੜਕਣ, ਸੀ ਦੂਤ ਮੌਤ ਦੇ ਫਿਰਦੇ ਹੁਸਨ ਤੇ ਮਟਕਣ। ਸਿੰਘ ਗੱਜਦੇ, ਵੈਰੀ ਭੱਜਦੇ, ਰੁੱਝ ਗਏ, ਅੰਮ੍ਰਿਤਸਰ ਆਣ ਕੇ ਸਿੰਘ ਪੁੱਜ ਗਏ।
ਵਰੇ ਮੀਂਹ ਜਿਉਂ ਗੋਲੀਆਂ ਤੀਰ ਸਿੰਘਾਂ ਨੇ ਡੱਕੇ, ਗਏ ਲੱਕ ਲੋਥਾਂ ਦੇ ਢੇਰ ਜਿੱਧਰ ਕੋਈ ਤੱਕੇ। ਸਿੰਘਾਂ ਰੱਖ ਤਲੀਆਂ ਤੇ ਖਾਨ ਮਾਰ ਲਏ ਫੱਕੇ, ਸ਼ੇਰ ਗੱਜਦੇ, ਵੈਰੀ ਭੱਜਦੇ, ਰੁੱਝ ਗਏ, ਅੰਮ੍ਰਿਤਸਰ ਆਣ ਕੇ ਸਿੰਘ ਪੁੱਜ ਗਏ।
ਇੱਕ ਹੈ ਸਨ ਦੇਸ਼ ਦੇ ਦਰਦੀ, ਇੱਕ ਲੁਟੇਰੇ, ਜਿਨ੍ਹਾਂ ਅੱਗੇ ਕਦੇ ਨਹੀਂ ਵੇਖੇ ਸਿੰਘਾਂ ਦੇ ਜੇਰੇ। ਜਿਉਂ ਜ਼ਹਿਰੀ ਬਾਜ ਨੇ ਝੱਫੇ ਕੂੰਜ ਬਟੇਰੇ, ਨੱਸੇ ਸ਼ਹਿਰ ਤੋਂ, ਡਰ ਕਹਿਰ ਤੋਂ, ਖਲੋਣ ਨਾ, ਅੱਲਾ ਕਦੇ ਸਾਡੇ ਰਾਹ 'ਚ ਵੀ ਸਿੰਘ ਹੋਣ ਨਾ।
ਜੋ ਮੁਗਲ ਫੌਜ ਸੀ ਸਾਰੀ ਨੱਸ ਗਈ ਡਰ ਕੇ, ਸਿੰਘ ਫੌਜ ਜੋਸ਼ੀਲੀ ਭਾਰੀ ਪੁੱਜੀ ਦਰ ਹਰ ਕੇ। ਬਾਬਾ ਦੀਪ ਸਿੰਘ ਬਲਕਾਰੀ ਘਣਾ ਜੰਗ ਕਰ ਗਏ, ਦਰ ਆਣ ਕੇ ਫਤਿਹ ਜਾਣ ਕੇ ਬਹਿ ਗਿਆ, ਤਾਂ ਅਮਨ ਸਿੰਘਾ Dharam Singh ਦਾ ਝੂਠਾ ਪੈ ਗਿਆ।
ਪੁੱਜ ਅੰਮ੍ਰਿਤਸਰ ਦੇ ਅੰਦਰ ਛੱਡੇ ਜੈਕਾਰੇ, ਗਏ ਪੁੱਜ ਗੁਰਾਂ ਦੇ ਮੰਦਰ ਯੋਧੇ ਸਾਰੇ। ਜੋ ਹੈ ਰਜ਼ਾ ਹਰਮੰਦਰ ਤਪੇ ਦਿਲ ਠਾਰੇ, ਕੀਤੇ ਦਰਸ਼ਨ
ਮੋਤੀ ਬਰਸਣ ਡੁੱਲ ਗਏ, ਜੋਗੀ ਸਿੰਘਾਂ ਸੂਰਮਿਆਂ ਦੇ ਝੰਡੇ ਝੁੱਲ ਗਏ।